ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਭਾਈ ਰੂਪਾ ਪਿੰਡ ਵਿੱਚ ਗੁਰਦੁਆਰਾ, ਜਿੱਥੇ ਛੇਵੇਂ ਪਾਤਸ਼ਾਹ ਜੀ ਨੇ ਰਥ ਤੇ ਲੋਹ ਤੇ ਮੋੜੀ ਗੱਡੀ ਸੀ। ਨਾਲੇ ਇੱਥੇ ਰਥ ਖੜਾ ਜੀ ਛੇਵੇਂ ਪਾਤਸ਼ਾਹ ਦਾ, ਬਗੈਰ ਬਲਦਾਂ ਤੋਂ ਚੱਲ ਕੇ ਆਇਆ ਜੀ। ਇਸ ਸਥਾਨ ਤੇ ਆ ਕੇ ਖੜਾ ਸੀ ਤੇ ਨਾਲੇ ਇੱਥੇ ਭਾਈ ਰੂਪਾ ਜੀ ਨੇ ਤਪੱਸਿਆ ਬੈਠ ਕੇ ਕੀਤੀ ਸੀ। ਤੇ ਹੁਣ ਆਪਾਂ ਜਾਂਦੇ ਹਾਂ ਜੀ ਦਰਬਾਰ ਸਾਹਿਬ ਮੱਥਾ ਟੇਕਣ। ਇਹ ਉੱਪਰ ਜਾ ਕੇ ਦਰਬਾਰ ਸਾਹਿਬ ਬਣਿਆ ਹੋਇਆ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਣੇ ਆ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ, ਸਬਸਕ੍ਰਾਈਬ ਕਰਨਾ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਲਓ ਜੀ, ਦਰਬਾਰ ਸਾਹਿਬ ਦੇ ਕਰੋ ਦਰਸ਼ਨ। ਇਹ ਪਿੰਡ ਦੇ ਵਿਚਕਾਰ ਬਣੀ ਹੋਈ ਹੈ ਜਗ੍ਹਾ। ਭਾਈ ਰੂਪਾ ਜੀ ਦਾ ਘਰ ਸੀ ਇੱਥੇ। ਤੁਹਾਨੂੰ ਉਹ ਵੀ ਦਿਖਾਵਾਂਗੇ ਅੱਗੇ ਚੱਲ ਕੇ ਵੀਡੀਓ 'ਚ। ਤੇ ਇੱਥੇ ਮਹਾਰਾਜ ਦੀ ਸਵਾਰੀ ਹੈ, ਗੁਰਦੁਆਰਾ ਸਾਹਿਬ। ਥੱਲੇ ਸਰਾਂ ਬਣੀ ਹੋਈ ਹੈ ਜੀ, ਉੱਪਰ ਗੁਰਦੁਆਰਾ ਸਾਹਿਬ। ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਅੱਗੇ ਦਿਖਾਵਾਂਗੇ ਵੀਡੀਓ। ਇਤਿਹਾਸ ਕੀ ਹੈ ਗੁਰੂ ਘਰ ਦਾ। ਲਓ ਜੀ, ਇਹ ਇਤਿਹਾਸ ਲਿਖਿਆ ਹੋਇਆ, ਪੜ੍ਹ ਸਕਦੇ ਹੋ ਤੁਸੀਂ। ਇਸ ਸਥਾਨ ਤੇ ਬੈਠ ਕੇ ਭਾਈ ਰੂਪਾ ਜੀ ਨੇ ਤਪੱਸਿਆ ਕੀਤੀ ਸੀ, ਉਹਦੇ ਬਾਰੇ ਇਤਿਹਾਸ ਲਿਖਿਆ ਹੋਇਆ। ਲਓ ਜੀ, ਹੁਣ ਆਪਾਂ ਮੱਥਾ ਟੇਕ ਕੇ ਹੇਠਾਂ ਵੱਲ ਆ ਗਏ।
ਸੰਗਤ ਆਈ ਜਾਈ ਜਾ ਰਹੀ ਹੈ ਮੱਥਾ ਟੇਕਣ ਵਾਲੀ। ਇਹ ਬਿਲਕੁਲ ਪਿੰਡ ਦੇ ਵਿਚਾਲੇ ਹੈ ਜੀ ਗੁਰਦੁਆਰਾ ਸਾਹਿਬ ਭਾਈ ਰੂਪੇ। ਧੰਨ ਧੰਨ ਭਾਈ ਰੂਪ ਚੰਦ ਦੀਆਂ ਨਿਸ਼ਾਨੀਆਂ ਪਈਆਂ ਨੇ ਜੀ, ਪਿੱਤਲ ਦੇ ਭਾਂਡੇ। ਇਸ ਸਥਾਨ ਤੇ ਇਸ ਤਰ੍ਹਾਂ ਸ਼ੀਸ਼ਿਆਂ ਵਿੱਚ ਜੜੇ ਹੋਏ ਨੇ। ਆਹ ਕੜਛੀਆਂ ਪਈਆਂ ਨੇ ਤੇ ਆਹ ਭਾਂਡੇ ਪਏ ਨੇ। ਲਓ ਜੀ, ਆਪਾਂ ਘਰ ਤੋਂ ਤੁਰ ਪਏ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ। ਇਹ ਆਪਾਂ ਜਾ ਰਹੇ ਹਾਂ ਜੀ ਭਾਈ ਰੂਪਾ ਪਿੰਡ ਨੂੰ। ਤੇ ਤੁਸੀਂ ਵੀ ਸਾਡੇ ਨਾਲ ਚੱਲੋ, ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ। ਅਸੀਂ ਅੱਜ ਜਾ ਤਾਂ ਰਹੇ ਹਾਂ ਜੀ ਭੋਗ ਤੇ। ਮੇਰੀ ਭਰਜਾਈ ਦਾ ਪਿਓ ਦੀ ਡੈਥ ਹੋ ਗਈ ਸੀ। ਫਿਰ ਅਸੀਂ ਪਲੇਨ ਬਣਾਇਆ ਵੀ ਥੋੜ੍ਹਾ ਸਾਝਰੇ ਜਾ ਕੇ ਜੇ ਇੱਕ ਦੋ ਆਪਾਂ ਗੁਰਦੁਆਰਾ ਸਾਹਿਬ ਦੇਖ ਲਈਏ। ਇਸ ਕਰਕੇ ਆਪਾਂ ਸਵੇਰੇ ਸਾਝਰੇ ਘਰੋਂ ਚੱਲ ਪਏ, ਕਿਉਂਕਿ ਐਡੀ ਦੂਰ ਸਬੱਬ ਨਾਲ ਹੀ ਜਾਇਆ ਜਾਂਦਾ, ਬਗੈਰ ਬਹਾਨੇ ਤੋਂ ਨਹੀਂ ਜਾਇਆ ਜਾਂਦਾ। ਪਹਿਲਾਂ ਅਸੀਂ ਜਾਵਾਂਗੇ ਜੀ ਭਾਈ ਰੂਪਾ ਗੁਰਦੁਆਰੇ ਸਾਹਿਬ, ਪਿੰਡ ਭਾਈ ਰੂਪਾ ਦੇ ਗੁਰਦੁਆਰਾ ਸਾਹਿਬ, ਜਿੱਥੇ ਗੁਰੂ ਜੀ ਦਾ ਰਥ ਤੇ ਮੋੜੀ ਗੱਡੀ ਸੀ, ਪਿੰਡ ਵਸਾਇਆ ਤੀ ਨਗਰ। ਲਓ ਜੀ, ਹੁਣ ਆਪਾਂ ਬਰਨਾਲੇ ਵਾਲੀ ਸੜਕ ਤੇ ਜਾ ਰਹੇ ਹਾਂ। ਆ ਗਿਆ ਜੀ ਪੁਲ। ਬਹੁਤ ਸਾਰੇ ਪੁਲ ਆਉਣਗੇ ਰਸਤੇ ਵਿੱਚ, ਤੁਹਾਨੂੰ ਉਹ ਵੀ ਦਿਖਾਵਾਂਗੇ। ਇਹ ਰੋਡ ਬਠਿੰਡੇ ਨੂੰ ਜਾਊਗਾ। ਜਿਹੜੇ ਰੋਡ ਤੇ ਹੁਣ ਅਸੀਂ ਚੜਾਂਗੇ ਜਾ ਕੇ, ਬਠਿੰਡੇ ਨੂੰ ਜਾਊਗਾ। ਇੱਕ ਬਰਨਾਲੇ ਵੱਲ ਲੰਘ ਜੂਗਾ ਰਸਤਾ। ਇੱਥੋਂ ਹੇਠਾਂ ਦੀ ਕ੍ਰਾਸ ਹੋ ਗਿਆ ਰਸਤਾ ਜੀ, ਬਰਨਾਲੇ ਵੱਲ ਨੂੰ ਚਲਿਆ ਗਿਆ।
ਲਓ ਜੀ, ਇਹ ਜਿੱਥੇ ਆਪਾਂ ਫਿਲਮ ਦੇਖਣ ਆਉਣੇ ਹੁੰਦੇ ਆ ਹੰਡਿਆਏ, ਮੈਂ ਨਾਂ ਤਾਂ ਭੁੱਲ ਗਈ ਇਹਦਾ ਕੀ ਨਾਂ ਲੈਂਦੇ ਹੁਣ। ਇੱਥੇ ਫਿਲਮ ਦੇਖਣ ਆਉਂਦੇ ਆ ਜੀ ਸਾਰੇ, ਜਦੋਂ ਵੀ ਕੋਈ ਸ਼ੋਅ ਲੱਗਦਾ। ਇਸ ਰੋਡ ਤੇ ਬਹੁਤ ਹੀ ਵਧੀਆ ਚੀਜ਼ਾਂ ਬਣੀਆਂ ਹੋਈਆਂ ਨੇ। ਇੱਕ ਤਾਂ ਇਹਦੇ ਉੱਤੇ ਪੁਲ ਬਹੁਤ ਜ਼ਿਆਦਾ ਬਣੇ ਹੋਏ ਨੇ, ਕਿਉਂਕਿ ਇਹ ਬਾਦਲ ਪਿੰਡ ਨੂੰ ਜਾਂਦੀ ਹੈ ਸੜਕ ਚੰਡੀਗੜ੍ਹ ਤੋਂ। ਦੇਖੋ ਜੀ, ਪੁਲ ਫੇਰ ਆ ਗਿਆ ਅੱਗੇ। ਮੈਂ ਤੁਹਾਨੂੰ ਕਹਿ ਕੇ ਹਟੀ ਤੀ ਵੀ ਇੱਥੇ ਪੁਲ ਬਹੁਤ ਨੇ ਬਣੇ ਹੋਏ। ਤੇ ਦੂਜਾ ਇੱਥੇ ਇਹ ਸਿਨੇਮਾ ਘਰ ਬਣਿਆ ਹੋਇਆ ਇੱਥੇ ਫਿਲਮ ਦੇਖਣ ਵਾਸਤੇ। ਤੀਜਾ ਇਸ ਰਸਤੇ ਤੇ ਆਊਟਲੈਟ ਬਣਿਆ ਹੋਇਆ, ਬਹੁਤ ਹੀ ਵਧੀਆ ਸਕੂਲ ਬਣੇ ਹੋਏ ਨੇ, ਢਾਬੇ ਬਹੁਤ ਜ਼ਿਆਦਾ ਨੇ। ਲਓ ਜੀ, ਹੁਣ ਆ ਗਏ YS school ਜੀ। ਇਹਦੀ ਇੱਕ ਬ੍ਰਾਂਚ ਬਰਨਾਲੇ ਆ, ਇੱਕ ਇੱਥੇ ਆ। ਇਹਦੇ ਨਾਲ ਵੀ ਸਾਡੀਆਂ ਯਾਦਾਂ ਜੁੜੀਆਂ ਹੋਈਆਂ ਨੇ, ਮੇਰੇ ਬੇਟੇ ਦੀਆਂ ਵੀ ਯਾਦਾਂ ਜੁੜੀਆਂ ਹੋਈਆਂ ਨੇ। ਤੇ ਜਦੋਂ ਉਹਨਾਂ ਦਾ ਫੰਕਸ਼ਨ ਹੁੰਦਾ ਸੀ ਤਾਂ ਇਹ ਸਕੂਲ ਵਿੱਚ ਹੁੰਦਾ ਸੀ, ਕੋਈ ਵੀ ਪ੍ਰਯੋਗਸ਼ਾਲਾ ਵਗੈਰਾ ਲੱਗਦੀ ਤੀ, ਇਹ ਸਕੂਲ ਵਿੱਚ ਲਵਾਏ ਜਾਂਦੇ ਸੀ, ਕਿਉਂਕਿ ਜਿਹੜਾ ਬਾਜ਼ਾਰ ਵਿੱਚ ਸਕੂਲ ਆ ਉਹ 10ਵੀਂ ਤੱਕ ਆ ਤੇ ਉਸ ਤੋਂ ਬਾਅਦ ਵੱਡੀਆਂ ਕਲਾਸਾਂ ਇੱਥੇ ਨੇ, ਫਿਰ ਫੰਕਸ਼ਨ ਵਗੈਰਾ ਉਹਨਾਂ ਦੇ ਇੱਥੇ ਹੁੰਦੇ ਸੀ। ਤੇ ਲਓ ਜੀ, ਹੁਣ ਨਾਲ ਹੀ ਚੱਲ ਪਿਆ ਆਊਟਲੈਟ, ਜਿੱਥੇ ਬਹੁਤ ਹੀ ਦੁਨੀਆ ਆਉਂਦੀ ਹੈ। ਹੁਣ ਚੰਡੀਗੜ੍ਹ ਜਾਣ ਦੀ ਬਜਾਏ ਲੋਕ ਇੱਥੇ ਘੁੰਮਣ ਆਉਂਦੇ ਆ। ਜਿਹਨੇ ਛੁੱਟੀਆਂ 'ਚ ਆਨੰਦ ਮਾਣਨਾ, ਘੁੰਮਣ ਆਉਣਾ ਹੋਵੇ, ਇਸ ਸਥਾਨ ਤੇ ਘੁੰਮਣ ਆ ਸਕਦੇ ਆ। ਇਹ ਆਊਟਲੈਟ 'ਚ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ ਜੀ। ਹੁਣ ਇੱਥੇ ਝੀਲਾਂ ਵਗੈਰਾ ਬਣ ਗਈਆਂ ਘੁੰਮਣ ਨੂੰ, ਤੇ ਪਾਣੀ ਵਿੱਚ ਕਿਸ਼ਤੀਆਂ ਕੁਸ਼ਤੀਆਂ ਛੱਡਤੀਆਂ, ਬਹੁਤ ਹੀ ਬਣ ਗਿਆ ਵਧੀਆ। ਇਹ ਰੋਡ ਤੇ ਬਹੁਤ ਹੀ ਚੀਜ਼ਾਂ ਬਣੀਆਂ ਹੋਈਆਂ ਨੇ ਇਸ ਤਰ੍ਹਾਂ। ਤੇ ਢਾਬਿਆਂ ਦਾ ਤੁਸੀਂ ਪੁੱਛੋ ਹੀ ਨਾ ਵੀ ਇੰਨੇ ਢਾਬੇ ਆਉਂਦੇ ਆ ਰਸਤੇ ਵਿੱਚ, ਜਿੰਨੇ ਕਹਿ ਦੋ। ਮੈਂ ਹਜੇ ਸੂਤੀ ਹੋਈ ਚੁੰਨੀ ਲੈ ਲਈ ਸੀ ਘਰ ਤੋਂ, ਕਿਉਂਕਿ ਮੈਂ ਆਖਿਆ ਮੈਂ ਗਾਹਾਂ ਜਾ ਕੇ ਚੁੰਨੀ ਲਊਂਗੀ। ਰਸਤੇ 'ਚ ਫਿਰ ਆਪਣਾ ਕਈ ਵਾਰ ਮੁੜਕਾ ਮੜਕਾ ਪੂੰਝ ਲੈਂਦੇ ਹੋ ਤਾਂ ਗੱਡੀ 'ਚ ਏਸੀ ਲੱਗਿਆ ਹੋਇਆ ਤੇ ਸਫ਼ਰ ਲੰਬਾ ਜੀ, ਇਸ ਕਰਕੇ ਮੈਂ ਸੂਤੀ ਚੁੰਨੀ ਹੀ ਲੈ ਲਈ ਪਹਿਲਾਂ ਸਿਰ ਤੇ। ਦੂਜੀ ਚੁੰਨੀ ਆਪਾਂ ਤਹਿ ਮਾਰ ਕੇ ਪ੍ਰੈਸ ਕੀਤੀ ਹੋਈ ਨਾਲ ਰੱਖ ਲਈ। ਲਓ ਜੀ, ਉਹ ਸਾਹਮਣੇ ਦਿਸ ਰਿਹਾ ਜੀ, ਇਹ ਸੋਈਆਣਾ ਗੁਰਦੁਆਰਾ ਸਾਹਿਬ ਆ। ਇਹ ਵੀ ਇਤਿਹਾਸਕ ਗੁਰਦੁਆਰਾ, ਇੱਥੇ ਵੀ ਛੇਵੇਂ ਪਾਤਸ਼ਾਹ ਜੀ ਆਏ ਹੋਏ ਨੇ। ਇੱਥੇ ਘੋੜਾ ਬੰਨ੍ਹਿਆ ਸੀ ਕਰੀਰ ਨਾਲ ਛੇਵੇਂ ਪਾਤਸ਼ਾਹ ਜੀ ਨੇ। ਇੱਥੇ ਵੀ ਦੁੱਖ ਰੋਗ ਕੱਟੇ ਜਾਂਦੇ ਸਾਰਿਆਂ ਦੇ। ਇਹ ਵੀ ਆਪਾਂ ਕੈਪਚਰ ਕੀਤੀ ਹੈ ਵੀਡੀਓ। ਤੇ ਇਹ ਵੀ ਸੜਕ ਦੇ ਉੱਤੇ ਸੁਸ਼ੋਭਿਤ ਆ ਗੁਰਦੁਆਰਾ ਸਾਹਿਬ। ਬਹੁਤ ਹੀ ਸਰਧ ਭਾਵਨਾ ਸੰਗਤਾਂ ਦੀ ਇਸ ਸਥਾਨ ਤੇ, ਬਹੁਤ ਸੰਗਤ ਆਉਂਦੀ ਹੈ।
ਚਲੋ ਜੀ, ਮੈਨੂੰ ਐਂ ਵੀ ਆਪਾਂ ਜਾਣਾ ਤਾਂ ਹੈਗਾ ਸਪੈਸ਼ਲ ਗੱਡੀ ਲੈ ਕੇ ਏਡੀ ਦੂਰ, ਵੀ ਕਿਉਂ ਨਾ ਆਪਾਂ ਥੋੜ੍ਹਾ ਜਿਹਾ ਲਾਹਾ ਖੱਟ ਲਈਏ ਗੁਰੂ ਘਰ ਦਾ। ਤੇ ਊਂ ਆਪਾਂ ਨਹੀਂ ਸਪੈਸ਼ਲ ਆ ਸਕਦੇ ਏਡੀ ਦੂਰ, ਬਹਾਨੇ ਸਿਰ ਹੀ ਆਇਆ ਜਾਂਦਾ ਕਿਸੇ ਪਾਸੇ। ਤੇ ਇੱਧਰ ਇਤਿਹਾਸਕ ਗੁਰਦੁਆਰਾ ਸਾਹਿਬ ਬਹੁਤ ਨੇ। ਮੈਂ ਪ੍ਰਧਾਨ ਜੀ ਨੂੰ ਰਸਤੇ 'ਚ ਹੀ ਦੱਸਿਆ ਪਿੰਡ ਵਿੱਚ ਆ ਕੇ ਵੀ ਆਪਾਂ ਹੁਣ ਇੱਥੇ ਗੁਰਦੁਆਰੇ ਜਾਵਾਂਗੇ। ਪਹਿਲਾਂ ਮੈਂ ਨਹੀਂ ਸੀ ਗੱਲ ਕੀਤੀ, ਕਿਉਂਕਿ ਬੰਦੇ ਕਹਿੰਦੇ ਵੀ ਬੀਬੀਆਂ ਤਾਂ ਫਿਰ ਹੋਰ ਹੀ ਪਾਸੇ ਚੱਲ ਪੈਂਦੀਆਂ ਨੇ। ਮੈਨੂੰ ਵਧੀਆ ਲੱਗਦਾ ਗੁਰੂ ਘਰਾਂ ਨਾਲ ਵਿੱਚ ਜਾਣਾ ਤੇ ਇਤਿਹਾਸ ਬਾਰੇ ਜਾਣਨਾ ਬਹੁਤ ਵਧੀਆ ਲੱਗਦਾ। ਤੇ ਮੈਂ ਪਹਿਲਾਂ ਇਹਨਾਂ ਕੋਲ ਕੋਈ ਗੱਲ ਨਹੀਂ ਸੀ ਕੀਤੀ, ਮੈਂ ਜਮਾਂ ਭਾਈ ਰੂਪੇ ਪਿੰਡ ਵਿੱਚ ਆ ਕੇ ਹੀ ਗੱਲ ਕੀਤੀ। ਮੈਂ ਕਿਹਾ ਇੱਥੇ ਗੁਰੂ ਛੇਵੇਂ ਪਾਤਸ਼ਾਹ ਜੀ ਆਏ ਹੋਏ ਨੇ, ਉਹਨਾਂ ਨੇ ਆਪਣੇ ਹੱਥਾਂ ਨਾਲ ਮੋੜੀ ਗੱਡੀ ਸੀ ਇੱਥੇ, ਤੇ ਨਾਲੇ ਰਥ ਆਇਆ ਜੀ ਇੱਥੇ ਬਗੈਰ ਬਲਦਾਂ ਤੋਂ। ਚਲੋ ਜੀ, ਆਪਾਂ ਸਫ਼ਰ ਕਰਦੇ ਜਾਂਦੇ ਹਾਂ, ਨਾਲੇ ਤੁਹਾਨੂੰ ਵੀਡੀਓ ਦਿਖਾਉਂਦੇ ਜਾਂਦੇ ਹਾਂ ਰਸਤੇ ਵਿੱਚ ਸਾਰੇ ਕਿਸ ਤਰ੍ਹਾਂ ਦੀ ਰਾਹ ਦਾ ਸਫ਼ਰ। ਇੱਧਰ ਇੱਕ ਤਾਂ ਬਹੁਤ ਜ਼ਿਆਦੇ ਆਹ ਆਉਣਗੇ ਪੁਲ ਜੀ, ਬਹੁਤ ਬਣੇ ਹੋਏ ਨੇ, ਸੜਕਾਂ ਬਹੁਤ ਫਾਸਟ ਨੇ ਇੱਧਰ। ਤੇ ਜਾਣ ਆਉਣ ਆਏ ਨੂੰ ਚੰਡੀਗੜ੍ਹ ਤੋਂ ਬਠਿੰਡੇ ਤੱਕ ਕੋਈ ਦਿੱਕਤ ਨਹੀਂ ਹੈਗੀ, ਆਰਾਮ ਨਾਲ ਅੱਖਾਂ ਮੀਚ ਕੇ ਬੰਦਾ ਜਾ ਸਕਦਾ। ਇੰਨੇ ਵਧੀਆ ਜ਼ਿਆਦੇ ਪੁਲ ਜੋੜੇ ਹੋਏ ਨੇ ਇੱਥੇ ਉੱਪਰ ਦੀ। ਚਲੋ ਜੀ, ਜਦੋਂ ਵੀ ਆਪਾਂ ਨੂੰ ਕਿਸੇ ਧਾਰਮਿਕ ਸਥਾਨ 'ਤੇ ਜਾਣ ਦਾ ਮੌਕਾ ਮਿਲੇ ਤਾਂ ਗਵਾਉਣਾ ਨਹੀਂ ਚਾਹੀਦਾ। ਮੈਂ ਹੁਣ ਚੁੰਨੀ ਬਦਲ ਕੇ ਦੂਜੀ ਲੈ ਲਈ ਆਪਦੀ, ਤੇ ਪਹਿਲਾਂ ਮੈਂ ਸੂਤੀ ਚੁੰਨੀ ਲੈ ਲਈ ਸੀ। ਇੱਕ ਚੁੰਨੀ ਮੈਂ ਹੱਥ 'ਚ ਹੀ ਰੱਖਦੀ ਹਾਂ ਨਾਲ ਕੋਲ, ਕਿਉਂਕਿ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਆਪਾਂ ਲੰਗਰ ਪਾਣੀ ਛਕਦੇ ਹਾਂ ਤੇ ਹੱਥ ਹੁੱਥ ਪੂੰਝਣੇ ਪੈ ਜਾਂਦੇ ਆਪਾਂ ਨੂੰ। ਗਰਮੀ ਤੋਂ ਵੀ ਵਧੀਆ ਇੱਕ ਚੁੰਨੀ ਜ਼ਰੂਰ ਸੂਤੀ ਨਾਲ ਰੱਖਣੀ ਚਾਹੀਦੀ ਹੈ। ਇਸ ਕਰਕੇ ਆਪਾਂ ਆਪਣਾ ਹਥਿਆਰ ਕੋਲ ਹੀ ਰੱਖਦੇ ਹਾਂ ਇੱਕ। ਤੇ ਜੋ ਵੀ ਆਪਾਂ ਨੂੰ ਚੀਜ਼ ਦੀ ਜ਼ਰੂਰਤ ਹੋਵੇ ਆਪਾਂ ਗੱਡੀ 'ਚ ਰੱਖ ਲੈਂਦੇ ਹਾਂ, ਪਾਣੀ ਵੀ, ਕਿਉਂਕਿ ਰਸਤੇ 'ਚ ਆਪਾਂ ਨੂੰ ਕਿਤੇ ਰੁਕਣਾ ਨਾ ਪਵੇ। ਘਰੋਂ ਆਪਦਾ ਇੰਤਜ਼ਾਮ ਕਰਕੇ ਲੈ ਕੇ ਆਉਣਾ ਚਾਹੀਦਾ। ਗਰਮੀ ਬਹੁਤ ਆ ਜੀ, ਇਸ ਕਰਕੇ ਆਪਾਂ ਲਾਹਾ ਲੈਂਦੇ ਹਾਂ ਗੁਰੂ ਘਰ ਜਾਣ ਦਾ। ਬਣੇ ਰਹੋ ਆਪਣੀ ਵੀਡੀਓ ਦੇ ਨਾਲ ਤੁਸੀਂ।
ਹੋਊਗਾ ਆਪਾਂ ਨੂੰ ਪਤਾ ਨਹੀਂ।
ਲਓ ਜੀ, ਮੈਨੂੰ ਲੱਗਦਾ ਹੁਣ ਇਹ ਤਪਾ ਸ਼ਹਿਰ
ਸਕੂਲ ਆ ਗਿਆ ਜੀ ਇਹ ਰਾਮਪੁਰ
ਤਪੇ ਆ ਗਏ ਜੀ ਆਪਾਂ, ਹੰਡਿਆਏ ਲੰਘੇ ਆਏ। ਇਸ ਰੋਡ ਤੇ ਪਿੰਡ ਘੱਟ ਹੀ ਆਉਂਦੇ ਆ।
ਇੱਧਰ ਦੇਖੋ ਜੀ, ਦਰਖਤ ਬਹੁਤ ਜ਼ਿਆਦਾ ਖੜ੍ਹੇ ਆ ਤੇ ਆਪਣੇ ਬੰਨੀ ਜਿਵੇਂ ਵੱਢੇ ਪਏ ਨੇ ਦਰਖਤ, ਇੱਧਰ ਬਹੁਤ ਜ਼ਿਆਦਾ ਦਰਖਤ ਨੇ ਰਸਤੇ ਤੇ। ਹੁਣ ਆਪਾਂ ਭਾਈ ਰੂਪੇ ਵੱਲ ਨੂੰ ਮੁੜ ਗਏ ਜੀ ਤੇ ਆ ਵੀ ਪੁਲ ਆ ਗਿਆ। ਤੇ ਇੱਧਰ ਦਰਖਤ ਬਹੁਤ ਜ਼ਿਆਦੇ ਨੇ। ਮੈਂ ਆਖਿਆ ਵੀ ਆਪਣੇ ਬੰਨੀ ਤਾਂ ਸਾਰੇ ਦਰਖਤ ਕੱਟ ਦਿੱਤੇ ਨੇ ਤੇ ਇੱਧਰ ਦਰਖਤ ਬਹੁਤ ਜ਼ਿਆਦੇ ਨੇ। ਇੱਥੇ ਇੱਕ ਪੁਲ ਦਾ ਕੰਮ ਚੱਲ ਰਿਹਾ ਹੈਗਾ। ਬਹੁਤ ਹੁਣ ਆਪਣੇ ਪੰਜਾਬ ਨੇ ਸੜਕਾਂ ਦੀ ਤਾਂ ਤਰੱਕੀ ਕਰ ਲਈ ਜਾਣ ਆਉਣ ਦੀ। ਦੇਖੋ, ਇੱਥੇ ਹੁਣ ਵੱਡੇ ਵੱਡੇ ਦਰਖਤ ਬਹੁਤ ਆਉਣਗੇ। ਇੱਥੇ ਕੋਈ ਫੈਕਟਰੀ ਲੱਗੀ ਹੋਈ ਹੈ, ਬਹੁਤ ਹੀ ਵੱਡੀ ਫੈਕਟਰੀ ਲੱਗੀ ਹੋਈ ਹੈ। ਕ੍ਰੈਸ਼ਰ ਦੀ ਹੈ ਮੈਨੂੰ ਲੱਗਦਾ ਫੈਕਟਰੀ। ਆ ਗੱਡੀਆਂ ਖੜ੍ਹੀਆਂ ਨੇ, ਟਰੱਕਾਂ ਵਾਲੇ ਵੀਰ ਖੜ੍ਹੇ ਆ। ਇਹਨਾਂ ਦੀ ਵੀ ਬਹੁਤ ਸਖਤ ਕਮਾਈ ਹੈ ਜੀ। ਜਦੋਂ ਵੀ ਮੌਕਾ ਮਿਲੇ ਆਪਾਂ ਨੂੰ ਗਵਾਉਣਾ ਨਹੀਂ ਚਾਹੀਦਾ। ਪਿੰਡਾਂ ਵਿੱਚ ਬਹੁਤ ਹੀ ਇਤਿਹਾਸਕ ਗੁਰਦੁਆਰੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਆਪਾਂ ਦਰਸ਼ਨ ਕਰਨ ਤੋਂ ਵਾਂਝੇ ਰਹਿ ਜਾਂਦੇ ਹਾਂ, ਕਿਉਂਕਿ ਅੰਮ੍ਰਿਤਸਰ ਹਰਿਮੰਦਰ ਸਾਹਿਬ ਤਾਂ ਆਪਾਂ ਸਾਰੇ ਹੀ ਜਾਂਦੇ ਹਾਂ ਅਤੇ ਉੱਥੇ ਤਾਂ ਜਾਣਾ ਵੀ ਚਾਹੀਦਾ ਗਾ। ਸਾਰੇ ਗੁਰੂ ਰਾਮਦਾਸ ਦੀ ਧਰਤੀ 'ਤੇ ਜਾਂਦੇ, ਪਰ ਆਹ ਛੋਟੇ ਛੋਟੇ ਗੁਰਦੁਆਰੇ ਰਹਿ ਜਾਂਦੇ। ਦੇਖੋ ਜੀ, ਬਹੁਤ ਹੀ ਪੁਰਾਣੇ ਘਰ ਬਣੇ ਹੋਏ ਨੇ। ਆਪਾਂ ਆ ਗਏ ਹੁਣ ਗੁਰੂ ਘਰ ਵੱਲ। ਇਹ ਗੁਰਦੁਆਰਾ ਜਮਾਂ ਪਿੰਡ ਦੇ ਵਿੱਚ ਬਣਿਆ ਹੋਇਆ, ਪੁਰਾਣੇ ਦਰਵਾਜ਼ੇ ਬਣੇ ਹੋਏ ਨੇ ਪਹਿਲਾਂ ਮੂਹਰੇ। ਲਓ ਜੀ, ਇਹ ਥੱਲੇ ਇਸ ਤਰ੍ਹਾਂ ਸਰਾਂ ਬਣਾਈ ਹੋਈ ਹੈ, ਇਸ ਦੇ ਉੱਪਰ ਗੁਰਦੁਆਰਾ ਸੁਸ਼ੋਭਿਤ ਆ। ਤੁਹਾਨੂੰ ਦਿਖਾਇਆ ਮੈਂ ਪਹਿਲਾਂ ਵੀਡੀਓ ਵਿੱਚ। ਇੱਥੇ ਦੀਵਾਨ ਲੱਗਦੇ ਆ, ਸਾਨੂੰ ਦੱਸਿਆ ਸੀ ਭਾਈ ਸਾਹਿਬ ਨੇ।
ਇੱਧਰੋਂ ਕੈਮਰੇ ਬੰਨੀ ਲੈ ਫਿਰ।
ਹਾਂ, ਜੋ ਚੜਿਆ ਨਹੀਂ ਜਾਂਦਾ।
ਚੜ ਜਾਂਗੇ, ਚੜ ਜਾਂਗੇ। ਉੱਪਰ ਵੀ ਹੈ ਬਾਬਾ ਜੀ।
ਮਾਰਾ ਸੀ ਭਾਈ ਟੋਲੀ ਵਾਲਿਆਂ ਨੇ।
ਦੁਬਾਰਾ ਦੱਸਿਓ ਬਾਬਾ ਜੀ, ਮੈਂ ਤੁਹਾਡੀ ਵੀਡੀਓ ਬਣਾਉਣੀ ਸਾਨੂੰ।
ਨਾਲੇ ਤੁਸੀਂ ਕਿਹੜਾ ਬਗੈਰ ਬਲਦਾਂ ਤੋਂ ਲੈ ਜਾਓਗੇ? ਬਗੈਰ ਬਲਦਾਂ ਤੋਂ ਜਾ ਕੇ ਦਿਖਾਓ। ਉਹਨੇ ਫਿਰ ਬਾਬਾ ਛੇਵੇਂ ਪਾਤਸ਼ਾਹ ਬਾਬਾ ਭੈੜੀਆਂ ਦੇ ਵਿੱਚ ਜਦੋਂ ਬਹਿ ਕੇ ਰੱਖਦੇ, ਕਿਹਾ ਚੰਗਾ ਭਗਤਾ ਚਲੋ ਚੱਲ ਗਏ। ਉਦੋਂ ਫਿਰ ਬਗੈਰ ਬਲਦਾਂ ਤੋਂ ਖੜਿਆ ਇੱਥੇ ਆ ਕੇ। ਇੱਥੇ ਜਗ੍ਹਾ ਇਹੀ ਇਹਦੀ ਇੱਥੇ ਬਣ ਗਈ। ਉਹ ਪੱਕੀ ਜਗ੍ਹਾ ਬਾਬੇ ਦੀ ਭਾਈ ਰੂਪ ਚੰਦ ਦੀ ਮੋੜੀ ਸਾਹਿਬ ਹੈ।
ਠੀਕ ਹੈ ਜੀ।
ਘਰ ਜਾਣੇ ਪਿੱਛਾ ਹੋਈ ਜਾਂਦਾ ਉਹਦਾ ਬਾਬੇ ਦਾ।
ਠੀਕ ਹੈ ਜੀ।
ਹਾਂ, ਕਿਉਂ ਇੱਥੇ ਦੋ ਜਗ੍ਹਾ ਬਣ ਗਈਆਂ। ਜਿਹੜਾ ਉਹ ਗੁਰਦੁਆਰਾ ਕਮੇਟੀ ਚ ਹੈ, ਇਹ ਕਿਸੇ ਕਮੇਟੀ 'ਚ ਨਹੀਂ ਗਾ, ਨਾ ਕਮੇਟੀ 'ਚ ਹੈ, ਨਾ ਕਿਸੇ ਦਾ ਕੋਈ ਘਰ, ਇਹ ਘਰ ਦੇ ਵਿੱਚ ਹੈ, ਆਪ ਵਿੱਚ ਉਹ ਵੀ ਘਰ ਦੇ ਵਿੱਚ ਹੀ ਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਕਿ ਉੱਥੇ ਗੱਲ ਠੀਕ ਹੈ ਵੀ ਇੱਕ ਆਪਾਂ ਕਹਿ ਦਿੰਦੇ ਹੈਗੇ, ਜਿਹੜਾ ਉਹ ਪਰਿਵਾਰ ਸੀ ਉਹ ਸਾਰਾ ਨਸ਼ੇ 'ਚ ਲੱਗ ਗਿਆ। ਇੱਥੇ ਤਾਂ ਪੂਜਾ ਕਰਨੀ।
ਲਓ ਜੀ, ਸਾਨੂੰ ਜਿੱਥੇ ਗੁਰੂ ਜੀ ਦਾ ਰਥ ਖੜਾ ਸੀ ਆ ਕੇ ਆਪਦੇ ਆਪ ਬਲਦਾਂ ਤੋਂ ਬਿਨਾਂ, ਉਹ ਰਥ ਵੀ ਤੁਹਾਨੂੰ ਦਿਖਾ ਦਿੱਤਾ। ਤੇ ਇੱਧਰ ਆਪਾਂ ਹੁਣ ਜਿੱਥੇ ਗੁਰੂ ਸਾਹਿਬ ਨੇ ਆਪਣੇ ਹੱਥਾਂ ਨਾਲ ਛੇਵੇਂ ਪਾਤਸ਼ਾਹ ਨੇ ਮੋੜੀ ਗੱਡੀ ਸੀ, ਇਸ ਨਗਰ ਨੂੰ ਵਸਾਇਆ ਤੇ ਉਹ ਵੀ ਤੁਹਾਨੂੰ ਦਿਖਾ ਦਿੱਤੀ। ਉਹ ਸਾਹਮਣੇ ਦੇਖ ਰਹੇ ਹੋ ਜੀ ਤੁਸੀਂ ਮੋੜੀ ਗੱਡੀ ਹੋਈ। ਤੇ ਇੱਧਰ ਜਿਹੜੇ ਲੋਹ ਚੁੱਲ੍ਹੇ ਪਾਏ ਹੋਏ ਨੇ, ਇਹ ਵੀ ਗੁਰੂ ਜੀ ਨੇ ਭਾਈ ਰੂਪਾ ਜੀ ਨੂੰ ਇੱਕ ਕੜਸਾ ਲੰਗਰ ਚਲਾਉਣ ਵਾਸਤੇ ਤੇ ਲੋਹ ਦਿੱਤੀ ਸੀ। ਇਹ ਲੋਹਾਂ ਤੇ ਬੀਬੀਆਂ ਪੋਚੇ ਫੇਰ ਰਹੀਆਂ ਨੇ। ਇਹ ਪੁਰਾਤਨ ਲੋਹਾਂ ਨੇ ਜੀ ਸ੍ਰੀ ਹਰਗੋਬਿੰਦ ਸਿੰਘ ਜੀ ਸਾਹਿਬ ਵੇਲੇ ਦੀਆਂ, ਤੇ ਇਹਨਾਂ ਤੇ ਮਾਤਾ ਪੋਚੇ ਲਾ ਰਹੀ ਹੈ। ਫਿਰ ਆਪਾਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਇਸ ਤਰ੍ਹਾਂ ਪੋਚੇ ਲਾ ਰਹੇ ਹੋ ਇਸ ਜਗ੍ਹਾ ਤੇ? ਇਹ ਕਹਿੰਦੇ ਵੀ ਕੋਈ ਵੀ ਸੁੱਖ ਹੋਵੇ, ਆਪਾਂ ਸੁੱਖ ਕੇ ਇੱਥੇ ਪੋਚੇ ਲਾਉਣੇ ਆ। ਤੇ ਆ ਜਿਹੜੇ ਚੁੱਲ੍ਹੇ ਬਣੇ ਹੋਏ ਸੀ, ਇਹ ਚੁੱਲ੍ਹੇ ਜੀ ਜਿਨ੍ਹਾਂ ਦਾ ਵਿਆਹ ਨਹੀਂ ਹੁੰਦਾ ਜਾਂ ਕੋਈ ਸੁੱਖ ਸੁੱਖ ਕੇ, ਉਹ ਲੋਕ ਫਿਰ ਇੱਥੇ ਚੜ੍ਹਾ ਕੇ ਜਾਂਦੇ ਆ। ਅਸੀਂ ਇਤਿਹਾਸ ਬਾਰੇ ਚੰਗੀ ਤਰ੍ਹਾਂ ਜਾਣਨਾ ਕੀਤਾ, ਕਿਉਂਕਿ ਜਦੋਂ ਆਇਆ ਆਪਾਂ ਨੂੰ ਇਤਿਹਾਸ ਜ਼ਰੂਰੀ ਪੜ੍ਹਨਾ ਚਾਹੀਦਾ। ਬਹੁਤ ਹੀ ਨਗਰ ਭਾਗਾਂ ਵਾਲਾ ਜਿੱਥੇ ਸ੍ਰੀ ਹਰਗੋਬਿੰਦ ਸਿੰਘ ਜੀ ਸਾਹਿਬ ਪਹੁੰਚੇ ਹੋਏ ਨੇ। ਤੇ ਇਤਿਹਾਸ ਤੁਹਾਨੂੰ ਮੈਂ ਦਿਖਾਈ ਦਿੱਤਾ ਵੀਡੀਓ 'ਚ। ਤੇ ਬਾਕੀ ਆਪਾਂ ਬੀਬੀਆਂ ਨਾਲ ਗੱਲਾਂ ਕੀਤੀਆਂ ਸੀ, ਉਹ ਕਹਿੰਦੀ ਇਹ ਗੁਰਦੁਆਰਾ ਸੀ ਜਿਹੜਾ ਘਰਾਂ ਵਿੱਚ ਸੀ, ਭਾਈ ਰੂਪਾ ਜੀ ਦਾ ਘਰ ਵੀ ਇੱਥੇ ਆ, ਤੁਹਾਨੂੰ ਦਿਖਾਇਆ ਗਿਆ ਹੈਗਾ ਵੀਡੀਓ ਵਿੱਚ। ਬਾਕੀ ਕੁਛ ਘਰਾਂ ਨੇ ਜੀ ਇਹ ਦਾਨ ਕਰਤਾ ਥਾਂ ਲੰਗਰ ਵਾਸਤੇ ਪਿਛਲੀ ਸਾਈਡ, ਜਿਨ੍ਹਾਂ ਲੋਕਾਂ ਦੇ ਘਰ ਬਣੇ ਹੋਏ ਸੀ। ਜਿਹੜੇ ਬੱਚਿਆਂ ਦੇ ਵਿਆਹ ਨਹੀਂ ਹੁੰਦੇ ਵੀ ਉਹ ਇੱਥੇ ਆ ਚੁੱਲ੍ਹੇ ਚੜ੍ਹਾ ਕੇ ਜਾਂਦੇ ਆ ਲੋਕ, ਉਹਨਾਂ ਦੇ ਵਿਆਹ ਹੋ ਜਾਂਦੇ ਆ। ਇੱਥੇ ਜੀ ਭਾਈ ਰੂਪਾ ਨੇ ਬਹੁਤ ਹੀ ਤਪੱਸਿਆ ਕੀਤੀ ਸੀ ਤੇ ਇਹਨਾਂ ਨੇ ਗੁਰੂ ਜੀ ਵਾਸਤੇ ਜਲ ਰੱਖਿਆ ਸੀ ਛਕਾਉਣ ਵਾਸਤੇ, ਆਪ ਇਹਨਾਂ ਨੇ ਪਾਣੀ ਨਹੀਂ ਸੀ ਛਕਿਆ। ਕਹਿੰਦੇ ਵੀ ਗੁਰੂ ਹਰਗੋਬਿੰਦ ਸਿੰਘ ਜੀ ਛਕਣ, ਉਹ ਆਪਣੇ ਸਾਢੂ ਕੋਲ ਆਏ ਹੋਏ ਸੀ ਇੱਥੇ ਪਿੰਡ ਡਰੌਲੀ ਵਿਖੇ, ਤੇ ਇਹਨਾਂ ਨੇ ਪਾਣੀ ਨਹੀਂ ਛਕਿਆ। ਇਹਨਾਂ ਦੀ ਮਨ 'ਚ ਸਰਧਾ ਨੂੰ ਦੇਖ ਕੇ ਗੁਰੂ ਹਰਗੋਬਿੰਦ ਸਿੰਘ ਜੀ ਇਸ ਸਥਾਨ ਤੇ ਪਾਣੀ ਛਕਣ ਆਏ ਸੀ। ਆ ਭਾਈ ਰੂਪਾ ਜੀ ਦੇ ਘਰ ਦੀ ਕੰਧ ਆ ਜੀ, ਇੱਥੇ ਭਾਈ ਰੂਪਾ ਜੀ ਦਾ ਘਰ ਸੀ। ਤੇ ਉਹਨਾਂ ਦੇ ਮਨ ਦੀ ਸਰਧਾ ਭਾਵਨਾ ਨੂੰ ਦੇਖ ਕੇ ਗੁਰੂ ਹਰਗੋਬਿੰਦ ਸਿੰਘ ਜੀ ਆ ਕੇ ਜਲ ਛਕਿਆ, ਨਾਲੇ ਉਹਨਾਂ ਨੇ ਨਗਰ ਨੂੰ ਵਸਾਇਆ ਤੇ ਮੋਹੜੀ ਗੱਡ ਕੇ। ਜਿੰਨਾ ਕੁ ਆਪਾਂ ਨੂੰ ਇਤਿਹਾਸ ਮਿਲਿਆ ਜੀ, ਤੁਹਾਨੂੰ ਓਨੀ ਕੁ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਹੈ। ਤੇ ਘਰਾਂ ਦੇ ਵਿੱਚ ਹੈ ਬਿਲਕੁਲ ਗੁਰਦੁਆਰੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ।